ਹਾਂਜੀ ਬਾਈ ਜੀ, ਅੱਜ ਅਸਾਂ ਬਰਗਾੜੀ ਤੋਂ ਫੜੇ ਆ ਦੋ ਮੁੰਡੇ, ਜਿਨ੍ਹਾਂ ਦੀਆਂ ਸ਼ਕਲਾਂ ਪਹਿਚਾਣ ਲਓ ਬਾਈ, ਧੋਖਾ ਨਾ ਖਾ ਜੇ ਕੋਈ। ਇਹਨਾਂ ਨੂੰ ਅਸੀਂ ਹੁਣ ਪੁਲਿਸ ਸਟੇਸ਼ਨ ਦੇਣ ਜਾ ਰਹੇ ਹਾਂ। ਇਹ ਬੰਦੇ ਲੁੱਟ ਖੋਹ ਦਾ ਕੰਮ ਕਰਦੇ ਸੀ, ਤਾਂ ਮੇਰੇ ਵੀਰ ਬਚ ਕੇ ਰਿਹਾ ਕਰੋ ਇਹ ਜੋ ਕੰਮਾਂ ਤੋਂ।
ਤੇ ਰਾਹ 'ਚ ਨਾ ਕੋਈ ਰੋਕੂਗਾ ਐਵੇਂ।
ਤੇ ਰਸਤੇ 'ਚ ਕੋਈ ਆਪਣਾ ਵਹੀਕਲ ਰੋਕੇ ਨਾ, ਕੋਈ ਫਲ ਫਰੂਟ ਨਾ ਲਵੇ। ਇਹਨਾਂ ਦਾ ਕੰਟੈਕਟ ਸੀਗਾ ਸੰਤ ਵਾਲੇ ਰੇਹੜੀ ਨਾਲ, ਤੇ ਸੰਤ ਵਾਲੇ ਇਹਨਾਂ ਨੂੰ ਸੱਦਦਾ ਸੀ ਬੰਦਿਆਂ ਨੂੰ, ਤੇ ਇਹ ਬੰਦੇ ਉੱਥੇ ਆ ਕੇ ਸਾਡੇ ਬੰਦੇ ਕੋਲ, ਸਾਡਾ ਆਪਣਾ ਮੁਲਾਜ਼ਮ ਸੀ ਬੰਦਾ, ਦੋ ਸੋਨੇ ਦੀਆਂ ਸੰਪਾਂ ਤੇ 10,000 ਰੁਪਇਆ ਕੈਸ਼ ਨਗਦ ਕੱਲ੍ਹ ਲੁੱਟਿਆ ਨਾ, ਤੇ ਅੱਜ ਅਸੀਂ ਇਹਨਾਂ ਨੂੰ ਮੌਕੇ ਵਾਰਦਾਤ ਤੇ ਫੜਿਆ ਤੇ ਹੁਣ ਪੁਲਿਸ ਸਟੇਸ਼ਨ ਬਰਗਾੜੀ ਦੇ ਅੰਡਰ ਓਵਰ ਕਰ ਰਹੇ ਹਾਂ। ਧੰਨਵਾਦ ਜੀ।
ਚੀਕੇਗਾ।
ਚੱਲ ਜ਼ਿਆਦਾ ਨਾ ਮਾਰ, ਜ਼ਿਆਦਾ ਨਾ ਮਾਰ, ਮਾਰਨਾ।
ਤੂੰ ਤਾਂ ਚੀਕੇਗਾ, ਪੈਰ ਨਹੀਂ ਥੱਲੇ ਲੱਗਣੇ ਪੁੱਤਰਾ। ਸਾਡੇ ਕੀ ਤਾਂ ਕੁੱਟ ਦੇਖੀ ਨੀ ਗੀ।
ਤੂੰ ਪੁੱਤ ਪੁਲਿਸ ਦੇ ਚੱਕਰ ਤੇ ਰਹਿ ਗਿਆ ਨਾ, ਇਹ ਮਿਲਟਰੀ ਆ ਇਹ। ਤੂੰ ਪੁਲਿਸ ਦੇ ਚੱਕਰ ਤੇ ਰਹਿ ਗਿਆ ਨਾ, ਇਹ ਪੁਲਿਸ ਨਹੀਂ ਹੈਗੀ ਵੀ ਤੇਰੇ ਤੋਂ ਪੈਸੇ ਲੈ ਕੇ ਬਚ ਜਾਏਗਾ।
ਤੂੰ
ਕਿਉਂ ਕਰਦੇ ਹੋ ਕੰਮ ਇਹ? ਕਾਹਤੋਂ ਕਰਦੇ ਕੰਮ ਇਹ?
ਸਕੈਨਿੰਗ ਵੀ ਕਰਾਈ ਜਾਏਗਾ ਨਾ, ਫੇਰ ਵੀ ਨਹੀਂ ਆਉਣੇ ਇਹ ਡੰਡੇ ਤਾਂ ਤੇਰੇ 'ਚ।
ਨਾ ਨਾ, ਮਾਰਨਾ ਨਹੀਂ, ਮਾਰਨਾ ਮਾਰਨਾ ਨਹੀਂ, ਮਾਰਨਾ ਨਹੀਂ, ਮਾਰਨਾ ਨਹੀਂ।
ਸਰ ਦੱਸਤਾ ਜੀ।
ਤੇਰਾ ਨਾਮ ਕੀ ਹੈ?
ਸੁਖਵੰਤ ਸਿੰਘ।
ਕਿੰਨਾ ਟਾਈਮ?
ਕੱਲ ਰਾਤ 9 ਵਜੇ ਦੇ।
ਸੁਖਵੰਤ।
ਛੋਟੀ ਮੋਟੀ ਗੱਲ ਹੋਈ ਆ।
ਸੁਖਵੰਤ।
22 22 ਸੈਕਿੰਡ ਦੀ।
ਪਿੰਡ ਬੋਲ ਨਾਲ।
8 ਸੈਕਿੰਡ ਦੀ।
ਸ਼ੇਖ ਮਾਜਰਾ।
3:30।
ਜੀਰੇ ਕੋਲ।
ਇਹ ਸਾਰੀਆਂ।
ਤੂੰ ਨਾ ਬੋਲ ਓਏ।
ਤੇਰਾ ਨਾਮ ਕੀ ਹੈ? ਵਿੱਕੀ।
ਵਿੱਕੀ। ਬਾਪ ਦਾ ਨਾਂ? ਵਿੱਕੀ ਸੱਸਾ ਨੌ ਰਣਜੀਤ। ਪਿੰਡ ਕਿਹੜਾ ਤੇਰਾ? ਰੌਲੀ।
ਰੌਲੀ।
ਤੂੰ ਓਏ?
ਉਹ ਚੋਰ ਨਾਲ ਪੰਡ।
ਤੂੰ ਕਿੱਥੇ ਦਾ ਹੈ? ਰੌਲੀ। ਰੌਲੀ ਦਾ ਤੂੰ ਵੀ?
ਯਾਰ ਤੂੰ ਸਿਆਣਾ ਬਿਆਣਾ ਬੰਦਾ, ਤੂੰ ਇਹ ਨਿਆਣੇ।
ਲੈ ਬਈ, ਆਹ ਬੰਦੇ ਫੜੇ ਚਾਰ, ਕਿੱਥੋਂ? ਬਰਗਾੜੀ ਤੋਂ। ਇਹ ਬੰਦੇ ਲੁੱਟ ਖੋਹ ਦਾ ਕੰਮ ਕਰਦੇ ਆ।
ਦੋਨੋਂ ਫੋਨਾਂ ਭੂਆ ਦੇ ਮੁੰਡੇ ਨੂੰ ਦੇਣੇ।
ਉਧਰ ਉੱਪਰ ਚੱਕ, ਉੱਪਰ ਚੱਕ, ਇਹਨਾਂ ਸਰਮਾਨਾ ਬਹੁਤ, ਤੂੰ ਉਹ ਨਹੀਂ ਕਰਿਆ ਕੋਈ। ਉੱਪਰ ਚੱਕ, ਉੱਪਰ ਚੱਕ, ਇੱਧਰ ਦੇਖ। ਆਹ ਮੁੰਡੇ ਦੀ ਉਮਰ ਦੇਖੋ ਹੈ, ਇਹਨੂੰ 1000 ਰੁਪਏ ਮਹੀਨਾ ਦਿੰਦੇ ਆ। 1000 ਰੁਪਏ ਕਹਿੰਦਾ ਮੈਨੂੰ ਦਿੰਦੇ ਆ ਪਰ ਡੇ ਦਾ। 1000 ਰੁਪਏ ਪਰ ਡੇ ਦਾ ਕੰਮ ਕਰਦਾ ਇਹ, ਲੁੱਟ ਖੋਹ ਦਾ ਕੰਮ ਕਰਦੇ ਆ। ਇਹਨਾਂ ਨੇ ਕੱਲ ਸਾਡਾ ਇੱਕ ਬੰਦਾ ਲੁੱਟਿਆ ਇੱਥੋਂ, ਜਿਹਦੇ ਕੋਲ ਦੋ ਸੰਪਾਂ ਸੀ, 10,000 ਰੁਪਇਆ ਕੈਸ਼ ਸੀਗਾ, ਤੇ ਇਹਨਾਂ ਬੰਦਿਆਂ ਨੇ ਆਪਣੇ ਮੂੰਹੋਂ ਮੰਨਿਆ ਤੇ ਮੋਗੇ ਸੁਨਿਆਰੇ ਕੋਲ ਵੇਚ ਕੇ ਆਇਆ। ਕਿਹਦੇ ਕੋਲ ਵੇਚ ਕੇ ਆਇਆ?
ਉਹਨੂੰ ਪਤਾ ਜੀ।
ਕਿਹੜਾ ਬੰਦਾ ਤੁਹਾਡਾ?
ਲੰਗੜੇ ਨੂੰ ਜੀ।
ਹੈ?
ਲੰਗੜੇ ਨੂੰ ਪਤਾ।
ਲੰਗੜੇ ਦਾ ਨਾਮ ਕੀ ਆ?
ਉਹਦਾ ਨਾਮ ਹੈਗਾ ਗੋਲੂ।
ਹੈਂ?
ਗੋਲੂ।
ਇਹਨਾਂ ਦਾ ਗੋਲੂ ਇੱਕ ਹੋਰ ਆ ਮੁੰਡਾ, ਕਿੱਥੇ ਦਾ ਉਹ?
ਰੌਲੀ ਦੇ।
ਉਹ ਵੀ ਰੌਲੀ ਦਾ। ਉਹ ਇਹਨਾਂ ਨੂੰ ਲੈ ਕੇ ਗਿਆ, ਇਹ ਸਮਾਨ ਲੁੱਟ ਕੇ ਉਹਨੂੰ ਦਿੰਦੇ ਆ ਤੇ ਉਹ ਜਾ ਕੇ ਸੁਨਿਆਰੇ ਕੋਲੇ ਵੇਚਦਾ। ਤੇਰਾ ਪਿੰਡ ਕਿਹੜਾ ਤੇਰਾ?
76102।
ਹੈ?
76102।
ਕਿੰਨੇ ਪੈਸੇ ਲੁੱਟੇ ਹੁਣ ਤੱਕ? ਸਹੀ ਦੱਸੀ, ਝੂਠ ਨਾ ਬੋਲੀ।
ਹੁਣੇ ਹੀ ਆਏ।
ਮੈਂ ਜੀ 10 ਦਿਨ ਹੋਏ ਸੀ ਇਹਨਾਂ ਨਾਲ ਆਇਆ।
ਹਾਂ।
10 ਦਿਨ ਹੀ ਹੋਏ ਸਾਰੇ ਤਾਂ, ਹੁਣੇ ਹੀ ਆਏ ਜੀ, ਪਹਿਲਾਂ ਆਏ ਨਹੀਂ ਕਦੇ।
ਹਾਂ।
ਕੱਲ ਤੂੰ ਚੋਰੀ ਥਾ ਨਾ, ਪੂਰਾ ਦੱਸ, ਆਪਣਾ ਬਿਆਨ ਦੱਸ।
ਹਾਂ, ਜਦੋਂ ਕੱਲ ਸਾਡਾ ਬੰਦਾ ਆਇਆ ਉੱਥੇ, ਬੰਦੇ ਕਿਹੜੇ ਨੇ ਸੱਦੇ ਪਹਿਲਾਂ ਉਹ ਦੱਸੋ। ਬੰਦੇ ਕਿਹੜੇ ਨੇ ਸੱਦੇ? ਹਾਂ ਹਾਂ।
ਅਸੀਂ ਸੀਗੇ ਸਰ, ਅਸੀਂ ਸੀਗੇ। ਇੱਧਰ ਦੋ ਬੰਦੇ।
ਇਹਦੀ ਪੂਰੀ ਰਿਕਾਰਡਿੰਗ ਕਰਾਓ। ਮਾਰਨਾ ਨਹੀਂ ਇਹਨੂੰ ਹੱਥ ਜਦ ਤੱਕ ਮੈਂ ਨਹੀਂ ਕਹਿੰਦਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ? ਝੂਠ ਬੋਲ, ਸਹੀ ਦੱਸ।
ਹੁਣ ਹੀ ਆਏ ਸਾਨੂੰ ਤਾਂ
10 ਦਿਨ ਹੋ ਗਏ। ਇਹ ਰੇੜੀ ਕਿਹਦੀ ਆ? ਰੇੜੀ ਕੌਣ ਲਾਉਂਦਾ?
ਰੇੜੀ ਦਾ ਨਹੀਂ ਪਤਾ ਸਰ।
ਕਿ ਤੁਹਾਨੂੰ ਫੋਨ ਕੌਣ ਕਰਦਾ ਇਹ ਬੰਦਾ ਆ ਗਿਆ ਜੋ?
ਨਹੀਂ ਫੋਨ ਕਰਦਾ ਸਰ, ਅਸੀਂ ਤਾਂ
ਆਪਣੇ ਆਪ ਬਸ ਆ ਕੇ ਲੁੱਟ ਕੇ ਲੈ ਜਾਂਦੇ ਹੋ। ਅੱਜ ਵੀ ਇਸੇ ਕੰਮ ਤੇ ਸੀਗੇ?
ਅੱਜ ਵੀ ਲੁੱਟਣੀ ਆਈ ਸੀ।
ਇੱਕ ਮਿੰਟ, ਇੱਕ ਮਿੰਟ।
ਹੈਂ?
ਇੱਕ ਮਿੰਟ, ਇੱਕ ਮਿੰਟ ਬਾਈ, ਪਾਣੀ ਪਾਣੀ।